ਮੇਰਾ ਨਾਮ ਜਤਿੰਦਰ ਸਿੰਘ ਬਿਜਰੀਪੁਰ ਹਲਕਾ ਨਿਚਾਰਜ ਸਮਰਾਲਾ ਮੰਡ ਹਲਵਾਲਾ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ ਅੱਜ ਅਸੀਂ ਮੰਗ ਪੱਤਰ ਦਿੱਤਾ ਐਡੀਐਮ ਸਾਹਿਬ ਨੂੰ ਜਿਹੜਾ ਵੀ ਆਪਣੇ ਮੀਟ ਦੀਆਂ ਠੇਕੇ ਤੇ ਦੁਕਾਨਾਂ ਨੇ ਉਹ ਬੰਦ ਕਰੀਏ ਜਾਣ ਤੇ ਅਸੀਂ ਇਹਦੇ ਵਿੱਚ ਸੰਬੰਧ ਵਿੱਚ ਹੀ ਆਏ ਹਾਂ ਸਾਰੇ ਇਕੱਠੇ ਹੋ ਗਏ ਉਹ ਕੀ ਕਹਿਣਾ ਚਾਹੋ ਆਈ ਸੰਗਤ ਨੂੰ ਕੀ ਕਹਿਣਾ ਜੀ ਅਸੀਂ ਸੰਗਤ ਨੂੰ ਵੀ ਕਹਿਣਾ ਚਾਹੁੰਦੇ ਜੀ ਜਿਹੜੇ ਟਰੈਕਟਰਾਂ ਤੇ ਉੱਚ ਉੱਚ ਟਰੱਕ ਲਾ ਕੇ ਆਉਂਦੇ ਨੇ ਕਈ ਕਈ ਮੂਰੇ ਮਗਰਾੜਾ ਦੇ ਬੈਠ ਕੇ ਆਉਂਦੇ ਨੇ ਪਰ ਉਹ ਗਲਤ ਕੰਮ ਆ ਨਾ ਬੈਠਣ ਤੇ ਆਪਣੀ ਆਕੇ ਸੇਵਾ ਕਰਨ ਇੱਥੇ ਆਪਣਾ ਜੋ ਸਿੱਧੀ ਦਿਹਾੜੇ ਚੱਲਦੇ ਨੇ ਸੇਵਾ ਕਰਕੇ ਕਰਨਾ ਆਪਣੀ ਆਕੇ ਜਿਹੜੇ ਹੈ ਜੀ ਦੁਕਾਨਾਂ ਲਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਦੁਕਾਨਾਂ ਨਾ ਲੱਗਣ ਸਿੱਧੀ ਦਿਹਾੜਾ ਵਾ ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਆ ਜ਼ਥੇਦਾਰ ਸਾਹਿਬ ਨੂੰ ਵੀ ਕਹਿੰਦੇ ਆ ਜਿਹੜੇ ਕਾਲਤਾ ਸਾਹਿਬ ਦਾ ਜ਼ਥੇਦਾਰ ਆ ਵੀ ਇਹ ਤੇ ਨੱਥ ਪਾਈ ਜਾਵੇ ਇਹ ਜਾ ਕੰਮ ਹੋ ਨਹੀਂ ਹੋਣਾ ਚਾਹੀਦਾ ਇੱਥੇ ਸਿੱਧੀ ਦਿਹਾੜੇ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਜਿਹੜਾ ਇਹ ਕੰਮ ਕਰ ਰਹੇ ਉਹਨਾਂ ਦਾ ਇਹ ਫਰਜ ਆ ਪਰ ਅਸੀਂ ਮੰਗ ਪੱਤਰ ਦਿੱਤਾ ਐਚ ਡੀ ਐਮ ਸਾਹਿਬ ਨੂੰ ਦਾ ਜਸਪਾਲ ਸਿੰਘ ਪਵਾਦ ਜੀ ਬਾਬਾ ਜੀ ਅੱਜ ਜੀ ਸਾਹਿਬ ਨੂੰ ਮੈਮੋਰੰਡਮ ਜਨਾਇਆ ਕਿ ਮੰਗਾਂ ਰਹੀ ਸਭ ਲੈਸ ਇਹ ਜੀ ਮੰਗਾਂ ਇਹ ਰੱਖੀਆਂ ਨੇ ਜਿਵੇਂ ਕਿ ਸਵਾਰੇ ਦਿਹਾੜਿਆਂ ਵਿੱਚ ਸ਼ਰਾਬ ਦੇ ਠੇਕੇ ਹੋ ਗਏ ਮਾਸ ਦੀਆਂ ਦੁਕਾਨਾਂ ਹੋ ਗਈਆਂ ਤਮਾਕੂ ਦੀਆਂ ਦੁਕਾਨਾਂ ਹੋ ਗਈਆਂ ਜਾਂ ਜਿਹੜੇ ਵੀਰ ਟਰੈਕਟਰ ਢਾਲੀਆਂ ਲੈ ਕੇ ਆਉਂਦੇ ਆ ਜਿਹੜੇ ਹੁੱਲਣ ਬਾਜੀ ਕਰਦੇ ਹੋ ਕਿ ਆਏ ਦਿਨ ਐਕਸੀਡੈਂਟ ਹੁੰਦਾ ਜੀ ਆਪਾਂ ਦੇ ਦੇ ਰਹੇ ਹਾਂ ਰੋਡਾਂ ਤੇ ਉੱਚੀ ਉੱਚੀ ਸਪੀਕਰ ਲਾ ਕੇ ਇਦਾਂ ਦੇ ਜਿਹੜੇ ਥੋੜਾ ਜਿਹਾ ਗਲਤ ਕੰਮ ਕਰਦੇ ਉਹਨਾਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਵੀ ਪ੍ਰਸ਼ਾਸਨ ਨੂੰ ਵੀ ਅਸੀਂ ਕਹਿਆ ਵੀ ਉਹਨਾਂ ਨੂੰ ਰੋਕਿਆ ਜਾਵੇ ਤਾਂ ਜੋ ਕੋਈ ਐਜੀ ਘਟਨਾ ਨਾ ਵਾਪਰੇ ਮਰਨੇ ਤਾਂ ਸਾਡੀ ਆ ਸਿੱਖ ਪਰਿਵਾਰਾਂ ਦੇ ਬੱਚੇ ਨੇ ਇਸ ਕਰਕੇ ਸਾਨੂੰ ਦਰਦ ਹੈ ਇਸ ਚੀਜ਼ ਦਾ ਦੂਜਾ ਜੀ ਜਿਹੜੇ ਉੱਥੇ ਆਪਣੇ ਜਿਹੜੇ ਮਖੋਟੇ ਮੂੰਹ ਤੇ ਕਾਲੇ ਜੇ ਲਾ ਕੇ ਰੱਖਦੇ ਆ ਨਾ ਉਹਦੇ ਨਾਲ ਬੰਦੇ ਦੀ ਪਹਿਚਾਣ ਨਹੀਂ ਹੁੰਦੀ ਸ਼ਰਾਰਤੀਆਂ ਸਰ ਕੋਈ ਸ਼ਰਾਰਤ ਕਰ ਜਵੇ ਕੋਈ ਗਲਤ ਕੰਮ ਕਰ ਜਵੇ ਉਸ ਕਰਕੇ ਉਹਨੂੰ ਖਾਸ ਕਰ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਰੀ ਵੀ ਆ ਐਡੀਐਸ ਨੂੰ ਵੀ ਕਿਹਾ ਸਾਤੋਂ ਆਪ ਮੰਗ ਪੱਤਰ ਲੈ ਗਏ ਨੇ ਉਹ ਵੀ ਇਹ ਪੂਰਨ ਤੌਰ ਤੇ ਬੰਦ ਕੀਤੇ ਜਾਣ ਜੀ ਤਰੀਕ ਕਿਹੜੀ ਆ ਜੀ ਤਰੀਕ ਹੈ ਜੀ ਇਹ ਜੀ 20 21 ਤੇ ਆ 22 22 22 23 24 ਤਰੀਕ ਆ ਜੀ 22 23 24 ਤਰੀਕ ਹੈ ਦਸੰਬਰ ਦਾ ਮਹੀਨਾ 2025 ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਪਹਿਣਾ ਦਾ ਸਮਾਨ ਹੁੰਦਾ ਹੈ ਆਦਿਕ ਅਸੀਂ ਉਹ ਵੀ ਵਿੱਚ ਲਿਖਿਆ ਏ ਉਹ ਜਿਹੜੇ ਦੁਕਾਨਦਾਰ ਵੀਰ ਆ ਐਦਾਂ ਜਿਹੜੀਆਂ ਸਾਡੀਆਂ ਸਤਕਾਰਯੋਗ ਪਹਿਣਾ ਨੇ ਸੰਗਤ ਆਉਣੀ ਆ ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ ਅੰਡਰਗਾਰਮੈਂਟ ਜਿਵੇਂ ਹੁੰਦੇ ਆ ਉਹ ਬਾਹਰ ਨਾ ਬਾਹਰ ਰੱਖ ਕੇ ਜਾਣ ਉਹਨਾਂ ਨੂੰ ਇਹ ਨਾ ਵੀ ਲਮਕਾਏ ਹੋਣ ਇਹ ਸਵਾ ਸ਼ੀਦੀ ਸਵਾ ਏ ਇਹ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ ਵੀ ਅਸੀਂ ਐਸਡੀ ਸਰ ਨੂੰ ਬੇਨਤੀ ਕੀਤੀ ਆ ਉਹ ਬੰਦ ਹੋਣ ਜੀ ਅਭਾਈ ਝੂਲਿਆਂ ਤੋਂ ਲੈ ਕੇ ਗੱਲ ਕਰੀਏ ਇਹ ਵਾਰ-ਵਾਰ ਕਿਉਂ ਕਹਿਣਾ ਪੈਂਦਾ ਝੂਲੇ ਕਿਉਂ ਲੱਗਦੇ ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਹੈ ਜਿਹੜੇ ਰੋਪੜ ਸਬਾ ਦੇ ਵਿਹੜਾ ਦੇ ਝੂਲੇ ਲੱਗੇ ਆ ਪੱਠਾ ਸਾਹਿਬ ਗੁਰਦੁਆਰੇ ਸਭ ਲੱਗੇ ਆ ਉੱਥੋਂ ਵੀਡੀਓ ਅਸੀਂ ਦੇਖੀਆਂ ਸੋਸ਼ਲ ਮੀਡੀਆ ਤੇ ਉਹ ਝੂਲੇ ਵੀ ਅਸੀਂ ਐਸਡੀਐਮ ਸਾਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣ ਜੀ ਇਹਦਾ ਪੂਰਨ ਹਾਲ ਹੋਣਾ ਚਾਹੀਦਾ ਇਹ ਨਹੀਂ ਵੀ ਹਰੇਕ ਸਾਲ ਅਸੀਂ ਮੋਰੰਡਾਂ ਦਈਏ ਵੀ ਆਹ ਬੰਦ ਕਰ ਦਿਓ ਜੀ ਠੇਕੇ ਖੁੱਲੇ ਆ ਜੀ ਆਹ ਖੁੱਲਾ ਜੀ ਆਹ ਹੁਲਣ ਬਾਜੀ ਆ ਜੀ ਇਹ ਹਰੇਕ ਸਾਲ ਸ ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਕੀਰਤੀ ਸਿੰਘ ਆ ਸਾਰੇ ਇਹ ਹਾਂਜੀ ਠੇਕੇ ਨੂੰ ਲੈ ਕੇ ਉਹਨਾਂ ਦੇ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਥੋੜੀ ਜੀ ਨਹੀਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਪਰ ਇਹ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਸਭ ਤੋਂ ਪਹਿਲਾਂ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸ਼ਹੀਦੀ ਦਿਹਾੜੇ 'ਚ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ ਕਿਹੜੀ ਆ ਜੀ ਤਰੀਕ ਹੈ ਜੀ ਇਹਦੀ 20 21 ਤੇ ਆ 22 22 23 24 ਤਰੀਕ ਆ ਜੀ 22 23 24 ਤਰੀਕ ਹੈ ਦਸੰਬਰ ਦਾ ਮਹੀਨਾ 2025 ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਪਹਿਣਾ ਦਾ ਸਮਾਨ ਹੁੰਦਾ ਹੈ ਅਦਾ ਅਦਕ ਅਸੀਂ ਉਹ ਵੀ ਵਿੱਚ ਲਿਖਿਆ ਏ ਉਹ ਜਿਹੜੇ ਦੁਕਾਨਦਾਰ ਵੀਰ ਆ ਇਦਾਂ ਜਿਹੜੀਆਂ ਸਾਡੀਆਂ ਸਤਕਾਰਯੋਗ ਪਹਿਣਾ ਨੇ ਸੰਗਤ ਆਉਣੀ ਆ ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ ਅੰਡਰਗਾਰਮੈਂਟ ਜਿਵੇਂ ਹੁੰਦੇ ਆ ਉਹ ਬਾਹਰ ਨਾਲ ਤੂ ਬਾਹਰ ਰੱਖੇ ਜਾਣ ਉਹਨਾਂ ਨੂੰ ਇਹ ਨਾ ਵੀ ਲੰਕਾਏ ਹੋਣ ਇਹ ਸਵਾ ਸ਼ੀਦੀ ਸਵਾਏ ਇਹ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ ਵੀ ਅਸੀਂ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਉਹ ਬੰਦ ਹੋਣ ਜੀ ਬਾਈ ਝ ਝੂਲੇ ਤੋਂ ਲੈ ਕੇ ਗੱਲ ਕੀਤੀ ਹੈ ਵੀ ਬਾਰ ਬਾਰ ਕਿਉਂ ਕਿਹੜਾ ਪੈਂਦਾ ਝੂਲੇ ਕਿਉਂ ਲੱਗਦੇ ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਹੈ ਜਿਹੜੇ ਰੋਪੜ ਸਵਾ ਦੇ ਵਿਹੜਾ ਤੇ ਝੂਲੇ ਲੱਗੇ ਆ ਪੱਠਾ ਸਾਹਿਬ ਹੋਰ ਦੁਆਰੇ ਸਭ ਲੱਗੇ ਆ ਉੱਥੋਂ ਵੀਡੀਓ ਅਸੀਂ ਦੇਖੀਆ ਸੋਸ਼ਲ ਮੀਡੀਆ ਤੇ ਉਹ ਝੂਲੇ ਵੀ ਅਸੀਂ ਐਸਡੀਐਮ ਸਾਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣ ਜੇ ਇਹਦਾ ਪੂਰਨ ਹਲ ਹੋਣਾ ਚਾਹੀਦਾ ਇਹ ਨਹੀਂ ਵੀ ਹਰੇਕ ਸਾਲ ਅਸੀਂ ਮਨੰਡਾਂ ਦਈਏ ਵੀ ਆਹ ਬੰਦ ਕਰ ਦਿਓ ਜੀ ਠੇਕੇ ਖੁੱਲੇ ਆ ਜੀ ਆਹ ਖੁੱਲਾ ਜੀ ਆਹ ਹੁਲਣ ਬਾਜੀ ਆ ਜੀ ਇਹ ਹਰੇਕ ਸਾਲ ਸਾਨੂੰ ਨਾ ਕਹਿਣਾ ਪਵੇ ਉਹ ਅਸੀਂ ਵੀ ਪ੍ਰਚਾਰਕ ਆ ਜੀ ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਏਰਤੀ ਸਿੰਘ ਆ ਸਾਰੇ ਇਹ ਹਾਂਜੀ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਥੋੜੀ ਜੀ ਨਹੀਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਪਰ ਅਸੀਂ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਸਭ ਤੋਂ ਪਹਿਲੇ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸ਼ੀਧੀ ਦਿਹਾੜੇ 'ਚ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ